5 ਪੈਸੇ ਨਾਰਨ ਰੱਖ ਕੇ ਪ੍ਰਕਰਮਾ ਕਰਕੇ ਮੱਥਾ ਟੇਕ ਕੇ ਜੰਮੀਰ ਪੀਰ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਦਾ ਗੱਦੀ ਤੇ ਬਿਰਾਜਮਾਨ ਕੀਤਾ ਇਤਿਹਾਸ ਦਾ ਜ਼ਿਕਰ ਹੈ ਹਰਗੋਬਿੰਦ ਦੀ ਬਾਹ ਪਕੜਾਈ ਭਾਈ ਗੁਰਦਾਸ ਜੀ ਨੇ ਪਹਿ ਸਮਝਾਇਆ ਅਸਾਂ ਜਾਣਾ ਹੈ ਲਾਹੌਰ ਤੁਰਕਾਂ ਨੇ ਕਰਨੀ ਹੈ ਹੁਜਤ ਸਾਡਾ ਲੱਗਣਾ ਹੈ ਸੀਸ ਇਹ ਨਿਸ਼ਚਾ ਹੈ ਆਇਆ ਤਾਂ ਨਾਨਕ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਜ ਦੇ ਸ਼ੋਕ ਦਿਹਾੜੇ 6ਵੇਂ ਸਤਿਗੁਰੂ ਗਿਰੀ ਪੀਰ ਤੇ ਮਾਲਕਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਦੁਰਪਾਰੀ ਅਰਜੁਨ ਕਾਇਆ ਫਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤਿਓ ਅੱਜ ਮੇਰੀ ਪੀਰਤ ਮਾਲਕ ਸਤਿਗੁਰੂ ਧੰਨ ਗੁਰੂ ਹਰਕਮਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਯਾਈ ਪੁਰਬ ਹੈ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸ਼ਹੀਦੀ ਸਮਾ ਲੈੜੇ ਆਇਆ ਜਾਣ ਕੇ ਛੀਰੇ ਕਾਲ ਤੱਕ ਸਾਹਿਬ ਜੀ ਵਿਖੇ ਕੋਠਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਗੁਰੂ ਹਰਕਮਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਯਾਈ ਦਾ ਤਿਲਕ ਤਨ ਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਰਗਵਾਰਕੇ 5 ਪੈਸੇ ਨਾਮ ਰੱਖ ਕੇ ਪ੍ਰਕਰਮਾ ਕਰਕੇ ਮੱਥਾ ਟੇਕ ਕੇ ਜੰਮੇਰ ਪੀਰ ਦੇ ਮਾਰਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗਤੀ ਤੇ ਬਿਰਾਜਮਾਨ ਕੀਤਾ ਇਤਿਹਾਸ ਦਾ ਜ਼ਿਕਰ ਹੈ ਹਰਗੋਬਿੰਦ ਦੀ ਬਾਹ ਪਕੜਾਈ ਭਾਈ ਗੁਰਦਾਸ ਜੀ ਨੂੰ ਬਹਿ ਸਮਝਾਇਆ ਅਸਾਂ ਜਾਣਾ ਹੈ ਲਾਹੌਰ ਤੁਰਕਾਂ ਨੇ ਕਰਨੀ ਹੈ ਹੁਜਤ ਸਾਡਾ ਲੱਗਣਾ ਹੈ ਸੀਸ ਇਹ ਨਿਸ਼ਚਾ ਹੈ ਆਇਆ ਧੰ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਜ ਦੇ ਸ਼ੁਭ ਦਿਹਾੜੇ ਸ਼ੇਮੇ ਸਤਗੁਰੂ ਜੀ ਦੇ ਰਿਪਿਊ ਤੇ ਮਾਲਕਾਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਰਾਜਮਾਨ ਕੀਤਾ ਔਰ ਇਸ ਤੋਂ ਬਾਅਦ ਭਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼ੇਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕਰਕੇ ਇੱਕ ਮਹਾਨ ਸੰਗਰਾਮ ਦੀ ਸ਼ੁਰੂਆਤ ਕੀਤੀ ਸੀ ਔਰ ਉਹ ਜਿਹੜਾ ਸੰਗਰਾਮ ਹੈ ਉਹ ਦਿੱਲੀ ਤਖਤ ਦੇ ਨਾਲ ਖਾਲਸਾ ਪੰਥ ਦਾ ਅੱਜ ਵੀ ਜਾਰੀ ਹੈ ਸਮੁੱਚੇ ਖਾਲਸਾ ਪੰਥ ਨੂੰ ਮੇਰੀ ਪੀਰ ਤੇ ਮਾਰਗ ਸਤਿਗੁਰੂ ਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਗਾਦੀ ਤੇ ਬਰਾਜਮਾਨ ਹੋਣ ਦੇ ਪ੍ਰਵਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ